ਵੀ ਜੇ ਕਿਸੇ ਬੱਚੇ ਨੇ, ਕਿਸੇ ਮਾਂ ਨੇ ਕਿਹਾ ਵੀ ਮੈਂ ਬੱਚੇ ਨੂੰ ਪਾਣੀ ਪਿਆ ਲਾਂ ਸਰੋਵਰ ਚੋਂ, ਸਾਰਾ ਸਰੋਵਰ ਦਾ ਖੂਨ ਲਾਲ ਹੋਇਆ ਪਿਆ ਸੀ। ਤੇ ਉੱਥੋਂ ਜੋ ਕਿਸੇ ਨੇ ਪਾਣੀ ਬਾਟੀ ਭਰ ਲਈ ਉਹ ਖੂਨ ਦੀ, ਤੇ ਫੌਜੀ ਨੇ ਸਿਗਰਟ ਪੀ ਕੇ ਉਸ ਬਾਟੀ ਦੇ ਵਿੱਚ ਰੱਖ ਕੇ ਵੀ ਲਿਆ ਪਿਆ ਲਾ।
ਵਾਹਿਗੁਰੂ।
ਇਹ ਇਹਨਾਂ ਦੀ ਕਰਤੂਤ ਆ। ਛੋਟਾ ਜਿਹਾ ਮਹੀਨਿਆਂ ਦਾ ਬੱਚਾ ਮਰੀ ਹੋਈ ਮਾਤਾ ਦੇ ਕੋਲ।
ਉਹ ਟਾਈਮ ਦਾ ਕੀ ਮਾਹੌਲ ਹੋਣਾ ਨਾ ਲੋਕਾਂ ਦੇ, ਲੋਕ ਕਿਵੇਂ ਦੇਖਦੇ ਹੋ, ਕੀ ਮਾਹੌਲ ਕਿੱਦਾਂ ਦੇਖਿਆ ਹੋਣਾ ਜੀ ਉਹ?
ਹੰਢਾਇਆ ਜੀ, ਅਸੀਂ ਉਹਨਾਂ ਪਰਿਵਾਰਾਂ ਦੇ ਬੱਚੇ ਆ।
ਤੁਹਾਡੇ ਪਰਿਵਾਰ 'ਚ ਸੀਗਾ ਜੀ ਕੋਈ?
ਹਾਂਜੀ, ਮਾਤਾ ਦੇ ਮਾਮਾ ਜੀ ਸੀਗੇ।
ਇਹ ਫੱਟ ਫਿਰ ਕਿੱਦਾਂ ਭਰੇ ਜਾਣਗੇ ਜਿਹੜੇ ਆਪਣੇ ਹੁਣ ਫੱਟ ਹਾਲ ਤੱਕ ਵੀ ਭਰੇ ਨਹੀਂ ਜਾ ਰਹੇ, ਇਹ ਕਿੱਦਾਂ ਹੱਲ ਹੋਊਗਾ ਮਸਲਾ?
ਜਿੱਦਾਂ ਲਾਏ ਗਏ ਆ ਉੱਦਾਂ ਭਰੇ ਜਾਣਗੇ।
ਕਿੱਦਾਂ ਜੀ?
ਜਿੱਦਾਂ ਲਾਏ ਗਏ ਉੱਦਾਂ ਹੀ ਭਰੇ ਜਾਣਗੇ, ਕਿਸੇ ਸਮਝੌਤੇ ਨਾਲ ਗੱਲ ਨਾਲ ਨਹੀਂ ਭਰੇ ਜਾਣਗੇ, ਜਿੱਦਾਂ ਲਾਏ ਗਏ ਆ। ਕਿਉਂਕਿ ਸਾਡੇ ਅੱਗੇ ਵੀ 100 ਸਾਲ ਤਲਵਾਰਾਂ ਸਾਡੇ ਸਿਰ ਤੇ ਚੱਲੀਆਂ ਸੀਗੀਆਂ, ਮੁੜ ਕੇ ਉਹਨਾਂ ਤਲਵਾਰਾਂ ਦਾ ਜਵਾਬ 100 ਸਾਲ ਅਸੀਂ ਉਸੇ ਤਰ੍ਹਾਂ ਹੀ ਦਿੱਤਾ ਸੀਗਾ, ਇਹਨਾਂ ਦਾ ਜਵਾਬ ਇਸੇ ਤਰ੍ਹਾਂ ਹੀ ਦਿੱਤਾ ਜਾਊਗਾ। ਹੁਣ ਮੈਂ ਆਪਣੇ ਹਾਵ ਭਾਵ ਬੜੇ, ਕਿਉਂਕਿ ਲਹੂ ਭਰੀ ਤੇ ਖੂਨ ਭਰੀ ਛੋਟੇ ਛੋਟੇ ਬੱਚਿਆਂ ਦੀ, ਮਾਤਾਵਾਂ ਦੀ ਗਾਥਾ ਪੇਸ਼ ਕਰਨੀ ਸੌਖੀ ਨਹੀਂ।
ਉਹ ਆਟੋਮੈਟਿਕ ਹੀ ਅੰਦਰੋਂ ਨਿਕਲੇ ਜੀ।
ਕੋਈ ਸੁਣ ਕੇ ਸਾਨੂੰ ਕਵੇ ਵੀ ਇਹ ਕੀ ਬੋਲ ਰਹੇ ਨੇ, ਇਹ ਬੋਲ ਥੋੜੀ ਰਹੇ, ਇਹ ਬੋਲਿਆ ਜਾ ਰਿਹਾ ਦਰਦ ਵਾ।
ਦਰਦ।
ਵੀ ਮੈਂ ਇਸ ਚੀਜ਼ ਤੋਂ ਪਛਤਾ ਰਹੀ ਹਾਂ, ਪਛਤਾਵਾ ਸੀਗਾ, ਕਿਉਂਕਿ ਦਵਾ ਦਵ ਉਹਨੇ ਅਕਾਲ ਤਖਤ ਸਾਹਿਬ ਦਾ ਨਿਰਮਾਣ ਵੀ ਕਰਵਾ ਦਿੱਤਾ। ਮੁੜ ਕੇ ਉਸ ਅਕਾਲ ਤਖਤ ਸਾਹਿਬ ਨੂੰ ਢਾਹ ਕੇ ਮਹਾਂਪੁਰਖ ਬਾਬੇ ਠਾਕਰ ਸੋਹਣਾ ਨੇ ਦੁਬਾਰਾ ਸੰਗਤ ਨੇ ਬਣਾਇਆ ਵਾ, ਵਾਪਸ ਤਖਤ ਦੀ ਉਹਨੂੰ ਸ਼ਕਲ ਦਿੱਤੀ। ਅੱਜ ਵੀ ਉੱਥੇ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ, ਸਾਰੇ ਉਹ ਸੰਕੇਤ, ਗੋਲੀਆਂ ਜਿੱਥੇ ਜਿੱਥੇ ਰੱਖੀਆਂ ਗਈਆਂ ਵਾ। ਸੋ ਇਹ 84 ਘੱਲੂਘਾਰਾ, ਹਰਿਮੰਦਰ ਸਾਹਿਬ ਦਾ ਇਹ ਘੱਲੂਘਾਰਾ ਬਹੁਤ ਹੀ ਦੁਖਦਾਈ, ਜਿਹਦੇ ਵਿੱਚ ਇੰਦਰਾ ਗਾਂਧੀ ਯਕਦਮ ਆਈ ਆ ਇੱਥੇ। ਉਹਨੇ ਆਣ ਕੇ ਗੱਲ ਕਹੀ ਵੀ ਆ ਹੁਣ ਕਾਫੀ ਕੋਈ ਰਾਅ ਦੇ ਏਜੰਟ ਨੇ, ਕੋਈ ਸੁਪਰੀਮ ਕੋਰਟ ਦੇ ਜੱਜ ਨੇ, ਉਹ ਖੁਦ ਦੱਸ ਰਹੇ ਨੇ, ਸਰਕਾਰਾਂ ਦੇ ਬੰਦੇ, ਅਦਾਲਤਾਂ ਖੁਦ ਦੱਸ ਰਹੀਆਂ ਨੇ, ਏਜੰਸੀਆਂ ਦੇ ਰਿਟਾਇਰਡ ਅਫਸਰ ਦੱਸ ਰਹੇ ਨੇ ਵੀ ਇੰਦਰਾ ਗਾਂਧੀ ਨੇ ਗੱਲ ਕਹੀ ਵੀ ਤੁਸੀਂ ਤਾਂ ਮੈਨੂੰ ਕਹਿ ਕੇ ਆਏ ਸੀਗੇ ਵੀ 2 ਘੰਟਿਆਂ ਦੇ ਵਿੱਚ ਸਾਰਾ ਕੁਝ ਖਤਮ ਹੋ ਜੂ, ਆਹ ਕੀ ਕੀਤਾ, ਆਹ ਤਾਂ ਬਹੁਤ ਗਲਤ ਹੋਇਆ। ਸੋ ਇਸ ਕਰਕੇ ਉਹਦੇ ਕੀ ਵੱਸ ਸੀ, ਕੀ ਨਹੀਂ ਸੀ ਵੱਸ, ਪਰ ਜਿਹੜੀ ਪ੍ਰਾਈਮ ਮਿਨਿਸਟਰ ਆ,
ਇਸ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਇਹ ਆਪਰੇਸ਼ਨ?
ਗਿਆਨੀ ਜੈਲ ਸਿੰਘ ਮੌਕੇ ਦੇ ਰਾਸ਼ਟਰਪਤੀ ਆ ਜਿਨ੍ਹਾਂ ਨੇ ਸਾਈਨ ਕੀਤੇ ਆ। ਕਿਹਨੇ ਰੋਕਣਾ ਸੀਗਾ ਜਦੋਂ ਭੂਤ ਰਸੋਈ ਇੱਕ ਬੰਨੇ ਹੋ ਜੇ, ਜਦੋਂ ਜ਼ਬਰ ਜ਼ੁਲਮ ਇੱਕ ਬੰਨੇ ਹੋ ਜੇ, ਕਦੀ ਵੀ ਜਿਹੜੇ ਲੱਕੜ ਬੱਗੇ ਇਕੱਠੇ ਹੋ ਜਾਣ ਨਾ, ਉਹ ਮੁੜ ਕੇ ਆਪਦੀ ਸੋਚ ਤੋਂ ਪਿੱਛੇ ਨਹੀਂ ਹਟਦੇ। ਠੀਕ ਆ, ਅਗਲੇ ਬੰਨੇ ਬੱਬਰ ਸ਼ੇਰਾਂ ਦਾ ਸੰਗ੍ਰਹਿ ਪੈ ਜੇ, ਫਿਰ ਚੱਡਿਆਂ 'ਚ ਪੂਛਾਂ ਦੇ ਕੇ ਭੱਜਦੇ ਹੁੰਦੇ ਆ। ਇਹੋ ਹੀ ਹਾਲਤ ਇਹਨਾਂ ਦੀ ਦਰਬਾਰ ਸਾਹਿਬ ਸੰਤ ਜਰਨੈਲ ਸਿੰਘ ਤੇ ਜਨਰਲ ਸ਼ਬੇਗ ਸਿੰਘ ਨੇ ਕੀਤੀ। ਮੂੰਹ ਕਿਹੜੇ ਬੰਨੇ ਦਿੰਦੇ ਆ ਇਹ? ਜੇ ਗਏ ਤੇ ਫੜਨ ਸੀ, ਫਿਰ ਲੈ ਕੇ ਆਏ ਫੜ ਕੇ।
ਬੜੇ ਕੌਮ ਨੇ ਹਿੱਕ ਤੇ ਫੱਟ ਖਾਧੇ, ਪਿਛਲੇ ਭਰਦੇ ਨਹੀਂ ਤੇ ਅਗਲੇ ਸੁੱਕਦੇ ਨਹੀਂ। ਗੋਲੀਆਂ ਜੇਕਰ ਗਿਣ ਕੇ ਤੁਸੀਂ ਮਾਰਦੇ ਨਹੀਂ ਤੇ ਲਾਸ਼ਾਂ ਅਸੀਂ ਵੀ ਗਿਣ ਕੇ ਚੁੱਕਦੇ ਨਹੀਂ। ਜਿਹੜਾ ਸਾਡੇ ਉੱਤੇ ਸਿਧਾਂਤ ਆ ਨਾ ਸਾਹਿਬ ਅਜੀਤ ਸਿੰਘ ਦਾ ਤੇ ਸਾਹਿਬ ਜੁਝਾਰ ਸਿੰਘ ਦਾ, ਜਦੋਂ ਸਾਡੇ ਉੱਤੇ ਧਰਮ ਦੀ ਜੰਗ ਪੈਂਦੀ ਹੈ ਨਾ, ਅਸੀਂ ਹਮੇਸ਼ਾ ਹੀ ਇਹ ਸੋਚਦਾ, ਸਿੱਖ ਦੱਸਾਂ ਕੀ ਸੋਚ ਕੇ ਲੜਦਾ ਵੀ ਮੈਨੂੰ ਲੜਦੇ ਨੂੰ ਮੇਰਾ ਗੁਰੂ ਹਰਗੋਬਿੰਦ ਸਾਹਿਬ, ਬਾਬਾ ਦੀਪ ਸਿੰਘ, ਗੁਰੂ ਗੋਬਿੰਦ ਸਿੰਘ ਵੇਖ ਰਹੇ ਨੇ। ਵੀ ਜੇ ਮੈਂ ਜਿੱਤ ਗਿਆ, ਮੈਂ ਬਚ ਗਿਆ, ਮੇਰੇ ਗੁਰੂ ਨੇ ਮੈਨੂੰ ਵੀਰਤਾ ਦਾ ਸਨਮਾਨ ਮਿਲਣਾ ਵਾ, ਤੇ ਜੇ ਮੈਂ ਸ਼ਹੀਦ ਹੋਇਆ ਮੈਨੂੰ ਵੀਰ ਗਤੀ ਪ੍ਰਾਪਤ ਹੋ ਕੇ ਮੈਂ ਗੁਰੂ ਦੇ ਚਰਨਾਂ 'ਚ ਜਾਣਾ ਵਾ।
ਤੇ ਕਿੰਨਾ ਟਾਈਮ ਚੱਲਿਆ ਜੀ ਇਹ? ਜਦੋਂ ਫੌਜ ਨੇ ਘੇਰਾ ਪਾਇਆ, ਕਿੰਨਾ ਟਾਈਮ ਪਾ ਕੇ ਰੱਖਿਆ ਹਰਿਮੰਦਰ ਸਾਹਿਬ?
ਇਹ ਤਕਰੀਬਨ 29 ਮਈ ਤੋਂ ਸ਼ੁਰੂ ਹੋਇਆ, ਠੀਕ ਹੈ ਜੀ। ਉਦੋਂ ਬਾਅਦ ਇਹਨਾਂ ਦੀ ਬਾਹਰੋਂ ਤਿਆਰੀ ਸੀ, ਉਹਨਾਂ ਦੀ ਅੰਦਰੋਂ ਤਿਆਰੀ ਸੀਗੀ। ਤੇ ਜਨਰਲ ਸ਼ਬੇਗ ਸਿੰਘ ਹੁਣਾਂ ਬਾਰੇ ਕਿਸੇ ਅਫਸਰ ਨੇ ਕਿਹਾ ਵੀ ਕੁਲਦੀਪ ਬਰਾੜ ਨੂੰ ਵੀ ਤੁਸੀਂ ਬੜੇ ਵੱਡੇ ਧੋਖੇ ਦਾ ਸ਼ਿਕਾਰ ਹੋਣ ਜਾ ਰਹੇ ਹੋ, ਜਿਸ ਹਿਸਾਬ ਨਾਲ ਤੁਹਾਡੀ ਐਕਟੀਵਿਟੀ ਬੜੀ ਸ਼ੋਰ ਆ ਨਾ, ਮਾੜਾ ਜਿਹਾ ਅਗਲੇ ਬੰਨੇ ਨਿਗਾਹ ਮਾਰ ਲਓ ਕਿ ਬੈਠਾ ਕੌਣ ਆ ਅੰਦਰ। ਅੰਦਰ ਜਨਰਲ ਸ਼ਬੇਗ ਆ। We are the best leader army ਦਾ ਜਿਹੜਾ 65 ਦਾ ਉਹ ਇੱਕ ਜੇਤੂ ਜਰਨੈਲ ਆ, ਮੁਕਤੀ ਵਾਹਿਨੀ ਬੰਗਾਲ ਦੀ ਜੰਗ ਦਾ 1971 ਦਾ ਜੇਤੂ ਜਰਨੈਲ ਆ, ਕਸ਼ਮੀਰ ਨੂੰ ਆਜ਼ਾਦ ਕਰਾਉਂਦਿਆਂ ਕਸ਼ਮੀਰ ਨੂੰ ਬਚਾਉਣ ਵਾਲਾ 1947 ਜਾਂ ਇੱਥੇ ਇੱਕ ਆਜ਼ਾਦ ਭਾਰਤ ਤੋਂ ਬਾਅਦ ਜਨਰਲ ਸ਼ਬੇਗ ਆ। ਮੁਕਤੀ ਵਾਹਿਨੀ ਨੂੰ ਕਾਮਯਾਬ ਕਰਕੇ ਪਾਕਿਸਤਾਨ ਦੀ ਸਪਲਾਈ ਲਾਈਨ ਤੋੜਨ ਵਾਲਾ ਬੰਦਾ ਵਾ, ਕੋਈ ਅਨਪੜ੍ਹ ਜਾਂ ਕੋਈ ਆਮ ਜਨਰਲ ਨਹੀਂਗਾ। ਤੁਹਾਡੇ ਨਾਲ ਹੋਣਾ ਕੁਛ ਆ, ਤੁਹਾਨੂੰ ਦਿਖਾਇਆ ਕੁਛ ਜਾਣਾ।
ਜਦੋਂ ਅੰਦਰ ਗੋਲੀਬਾਰੀ ਚੱਲੀ ਹੈ, ਟੈਂਕ ਚੜਾਏ ਗਏ ਨੇ, ਸੰਗਤ ਵੀ ਸੀ ਅੰਦਰ ਨਾ?
ਸੰਗਤ ਬਹੁਤ ਸੀ, ਬੱਚੇ ਸੀ।
ਸੰਗਤ ਕਿੰਨੇ ਕੁ ਸ਼ਹੀਦ ਹੋਏ ਨੇ ਅੰਦਰ? ਉਹ 10,000 ਕਹਿੰਦੇ ਨੇ, ਜ਼ਿਆਦਾ ਹੋਏ ਹੋਣਗੇ, ਰਿਪੋਰਟਾਂ ਗਲਤ ਦੱਸ ਰਹੇ ਨੇ।
ਕਿਉਂਕਿ ਅਸੀਂ ਅੱਜ ਵੀ ਕਿਸੇ ਹਾਕਮ ਤੇ ਹਕੂਮਤ ਦੀ ਥੱਲੇ ਆ, ਅੱਜ ਵੀ ਸਿਆਸੀ ਤੇ ਪੁਲਿਸ ਪ੍ਰੋਟੋਕਾਲ ਉਹਨਾਂ ਦੇ ਹੀ ਆ। ਇਹ ਚੀਜ਼ਾਂ ਕਿਸੇ ਬੰਨਿਓ ਕਿਸੇ ਤਰ੍ਹਾਂ ਦੀਆਂ, ਕਿਸੇ ਬੰਨਿਓ ਕਿਸੇ ਤਰ੍ਹਾਂ ਦੀਆਂ, ਪਰ ਹਾਂ ਹਰ ਮਾਂ ਦਾ ਦੁਖਾਂਤ, ਹਰ ਪਰਿਵਾਰ ਦਾ ਉੱਥੇ ਸ਼ਹੀਦ ਹੋਇਆ ਜਿਹੜਾ ਚਿਹਰਾ ਵਾ ਉਹ ਮੀਡੀਆ ਦੇ ਵਿੱਚ ਆ ਚੁੱਕਾ ਵਾ ਕਿਸੇ ਨਾ ਕਿਸੇ ਚੈਨਲ ਰਾਹੀਂ। ਹਰੇਕ ਚਿਹਰਾ ਇੱਕ ਤਰ੍ਹਾਂ ਦਾ ਤਾਂ ਨਹੀਂ ਨਾ, ਖਾਸ ਕਰਕੇ ਮਾਝੇ ਦੇ ਲੋਕ ਜਿਹੜੇ ਆ ਉਹਨਾਂ ਦਾ ਨਿੱਤਾ ਪ੍ਰਤੀ ਦਰਬਾਰ ਸਾਹਿਬ ਆਏ ਦਿਨ ਹੀ ਸੰਗਤ ਬੜੀ ਹੁੰਦੀ ਆ। ਉਸ ਦਿਨ ਤਾਂ ਗੁਰੂ
ਸੰਗਤ ਨੂੰ ਰੋਕਿਆ ਵੀ ਗਿਆ ਕਾਫੀ ਜਗ੍ਹਾ ਤੇ, ਨਾਕੇਬੰਦੀ ਵੀ ਕੀਤੀ ਗਈ ਸੀ ਵੀ ਸੰਗਤ ਉੱਥੇ ਵੀ ਐਦਾਂ ਦਾ ਮਾਹੌਲ ਬਣਿਆ ਹੋਇਆ ਤੁਸੀਂ ਨਾ ਜਾਓ।
ਵੇਖੋ ਜੀ, ਹਾਂ ਸੰਗਤ ਨੇ ਇਨਕਾਰ ਕਰਤਾ ਨਾ ਵੀ ਇਹਨਾਂ ਦੇ ਹਾਂ ਸੰਗਤ ਗਈ ਆ, ਸੰਗਤ ਨੇ ਆਖਿਆ ਵੀ ਨਾ ਤੁਹਾਡੇ ਕਰਕੇ ਅਸੀਂ ਆਏ ਆ ਤੇ ਨਾ ਤੁਹਾਡੇ ਕਰਕੇ ਜਾਣਾ ਵਾ।
ਸੰਗਤ ਨੇ ਫਿਰ ਵੀ ਸੰਗਤ ਗਈ ਹੈ ਫਿਰ ਵੀ। ਹੂੰ
ਸੰਗਤ ਨੇ ਉੱਥੋਂ ਨਿਕਲਣਾ ਮਨਜ਼ੂਰ ਨਹੀਂ ਕੀਤਾ।
ਹੂੰ
ਛੋਟੇ ਛੋਟੇ ਬੱਚੇ ਜਿਹੜੇ ਆ ਵੀ ਜੇ ਕਿਸੇ ਬੱਚੇ ਨੇ, ਕਿਸੇ ਮਾਂ ਨੇ ਕਿਹਾ ਵੀ ਮੇਰੇ ਬੱਚੇ ਨੂੰ ਪਾਣੀ ਪਿਆ ਲਾਂ ਸਰੋਵਰ ਚੋਂ, ਸਾਰਾ ਸਰੋਵਰ ਦਾ ਖੂਨ ਲਾਲ ਹੋਇਆ ਪਿਆ ਸੀ ਤੇ ਉਸੋਂ ਜੋ ਕਿਸੇ ਨੇ ਪਾਣੀ ਬਾਟੀ ਭਰ ਲਈ ਉਹ ਖੂਨ ਦੀ ਤੇ ਫੌਜੀ ਨੇ ਸਿਗਰਟ ਪੀ ਕੇ ਉਸ ਬਾਟੀ ਦੇ ਵਿੱਚ ਰੱਖਤੀ ਵੀ ਲਿਆ ਪਿਆਲਾ।
ਵਾਹਿਗੁਰੂ।
ਇਹ ਇਹਨਾਂ ਦੀ ਕਰਤੂਤ ਆ। ਤੇ ਉਸ ਮਾਂ ਨੇ ਆਖਿਆ, ਨਹੀਂ, ਮੈਂ ਆਪਣੇ ਗੁਰੂ ਦੇ ਸਿਧਾਂਤ ਤੋਂ ਨਹੀਂ, ਵੀ ਜੇ ਤੂੰ ਪੀੜੀ ਰੱਖੀ ਕੋਈ ਗੱਲ ਨਹੀਂ, ਮੇਰਾ ਬੱਚਾ ਬਚਣਾ ਉਹ ਬਚ ਜੂਗਾ। ਮਾਂ ਦੇ ਗੋਲੀ ਵੱਜੀ ਹੋਈ ਆ, ਮਾਂ ਕੰਧ ਨਾਲ ਪਈ ਆ, ਛੋਟਾ ਜਿਹਾ ਮਹੀਨਿਆਂ ਦਾ ਬੱਚਾ ਮਰੀ ਹੋਈ ਮਾਂ ਦਾ ਦੁੱਧ ਚੁੰਘ ਰਿਹਾ।
ਉਹ ਟਾਈਮ ਦਾ ਕੀ ਮਾਹੌਲ ਹੋਣਾ ਨਾ ਲੋਕਾਂ ਦੇ, ਲੋਕ ਕਿਵੇਂ ਦੇਖਦੇ ਹੋ, ਕੀ ਮਾਹੌਲ ਕਿੱਦਾਂ ਦੇਖਿਆ ਹੋਣਾ ਜੀ ਉਹ?
ਮੈਂ ਹੰਢਾਇਆ ਜੀ, ਅਸੀਂ ਉਹਨਾਂ ਪਰਿਵਾਰਾਂ ਦੇ ਬੱਚੇ ਆ।
ਤੁਹਾਡੇ ਪਰਿਵਾਰ 'ਚ ਸੀਗਾ ਜੀ ਕੋਈ?
ਹਾਂਜੀ, ਮਾਤਾ ਦੇ ਮਾਮਾ ਜੀ ਸੀਗੇ, ਫਰੰਟ ਰੇਂਜ ਦੇ ਉੱਤੇ ਹੀ ਭਾਈ ਰਸਾਲ ਸਿੰਘ ਜੀ ਬਹੁਤ ਕਰੀਬੀ ਸੀਗੇ ਸੰਤ ਜਰਨੈਲ ਸਿੰਘ ਹੋਣਾਂ ਦੇ। ਤੁਹਾਨੂੰ ਕਦੇ ਫੋਟੋ ਵਿਖਾਊਂਗਾ।
ਉਹ ਇਲਾਕੇ ਦੇ ਮਤਲਬ ਜ਼ਿਆਦਾਤਰ ਮਾਝੇ ਏਰੀਏ ਦੇ ਸਿੰਘ ਸ਼ਹੀਦ ਜ਼ਿਆਦਾਤਰ ਸਿੰਘ ਸੀ ਜਿਹੜੇ।
ਮਾਝੇ ਦੇ ਵੀ ਸੀ, ਮਾਲਵੇ ਦੇ ਸੀ, ਹਜ਼ੂਰ ਸਾਹਿਬ ਦੇ ਬਹੁਤ ਸਿੰਘ ਸੀਗੇ ਜੀ। ਤੇ ਸਿੰਘ ਕੋਈ ਬਹੁਤੇ ਜ਼ਿਆਦੇ ਨਹੀਂ ਸੀਗੇ, ਲੱਖਾਂ ਦੀ ਫੌਜ ਅੱਗੇ ਕੋਈ 135 ਜਾਂ 40 ਸਿੰਘ ਸੀਗੇ। ਜੋ ਗੁਰਦਾਸ ਨੰਗਲ ਦੀ ਗੜ੍ਹੀ ਦਾ ਦ੍ਰਿਸ਼ ਆ, ਉਹੋ ਹੀ ਦਰਬਾਰ ਸਾਹਿਬ ਦਾ ਦ੍ਰਿਸ਼ ਆ।
ਇਹ ਫੱਟ ਫਿਰ ਕਿੱਦਾਂ ਭਰੇ ਜਾਣਗੇ ਜਿਹੜੇ ਆਪਣੇ ਹੁਣ ਫੱਟ ਹਾਲ ਤੱਕ ਵੀ ਭਰੇ ਨਹੀਂ ਜਾ ਰਹੇ, ਇਹ ਕਿੱਦਾਂ ਹੱਲ ਹੋਊਗਾ ਮਸਲਾ?
ਜਿੱਦਾਂ ਲਾਏ ਗਏ ਆ ਉੱਦਾਂ ਭਰੇ ਜਾਣਗੇ।
ਕਿੱਦਾਂ ਜੀ?
ਜਿੱਦਾਂ ਲਾਏ ਗਏ ਉੱਦਾਂ ਹੀ ਭਰੇ ਜਾਣਗੇ, ਕਿਸੇ ਸਮਝੌਤੇ ਨਾਲ ਗੱਲ ਨਾਲ ਨਹੀਂ ਭਰੇ ਜਾਣਗੇ, ਜਿੱਦਾਂ ਲਾਏ ਗਏ ਆ। ਕਿਉਂਕਿ ਸਾਡੇ ਅੱਗੇ ਵੀ 100 ਸਾਲ ਤਲਵਾਰਾਂ ਸਾਡੇ ਸਿਰ ਤੇ ਚੱਲੀਆਂ ਸੀਗੀਆਂ, ਮੁੜ ਕੇ ਉਹਨਾਂ ਤਲਵਾਰਾਂ ਦਾ ਜਵਾਬ 100 ਸਾਲ ਅਸੀਂ ਉਸੇ ਤਰ੍ਹਾਂ ਹੀ ਦਿੱਤਾ ਸੀਗਾ, ਇਹਨਾਂ ਦਾ ਜਵਾਬ ਇਸੇ ਤਰ੍ਹਾਂ ਹੀ ਦਿੱਤਾ ਜਾਊਗਾ। ਜਿਹਨੇ ਜੋ ਕਰਨਾ ਕਰ ਲਏ, ਕੋਈ ਡਰ ਨਹੀਂ, ਕੋਈ ਖੌਫ ਨਹੀਂ।
ਬਾਬਾ ਜੀ ਹੁਣ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਜੀ?
ਲਾਸਟ ਵਿੱਚ ਇਹੋ ਕਹਿਣਾ ਚਾਹੂੰਗੇ ਵੀ ਸਿੱਖ ਹੋਵੇ ਜਨਰਲ ਸ਼ਬੇਗ ਸਿੰਘ ਵਰਗਾ, ਸੰਤ ਹੋਵੇ ਬਾਬੇ ਜਰਨੈਲ ਸਿੰਘ ਵਰਗਾ, ਨੌਜਵਾਨਾਂ ਦੀ ਧੜਕਣ ਦਿਲਾਂ ਦੀ ਪ੍ਰਧਾਨ ਹੋਵੇ ਭਾਈ ਅਮਰੀਕ ਸਿੰਘ ਵਰਗਾ, ਸਾਡਾ ਬਜ਼ੁਰਗ ਮਾਰਗਦਰਸ਼ਕ ਹੋਵੇ ਬਾਬੇ 1800 ਵਰਗਾ। ਵੀ ਜਨਰਲ ਸ਼ਬੇਗ ਸਿੰਘ ਦੀ ਇੱਕ ਨਿੱਕੀ ਜਿਹੀ ਗੱਲ ਕਹਿਣੀ ਚਾਹੁੰਦਾ ਵਾਂ ਵੀ ਜਦੋਂ ਉਹ ਬਿਲਕੁਲ ਉਹਨਾਂ ਨੇ ਮੋਰਚਾ ਫਤਿਹ ਕਰ ਲਿਆ, ਉਹਨਾਂ ਨੂੰ ਲੱਗ ਗਿਆ ਵੀ ਬਾਹਰ ਢੇਰਾਂ ਦੇ ਢੇਰ ਲੱਗੇ ਆ ਫੌਜ ਦੇ, ਤੇ ਉਹਨਾਂ ਨੂੰ ਇਹ ਵੀ ਹੁਣ ਅੰਤਮ ਸਮਾਂ ਵਾ ਵੀ ਅਸੀਂ ਰਹਿਣਾ ਨਹੀਂ ਗਾ, ਅਸੀਂ ਸ਼ਹੀਦ ਹੋਣਾ ਵਾ, ਇਹ ਤੈਅ ਸੀਗਾ। ਤੇ ਉਹਨਾਂ ਨੇ ਸੰਤ ਜਰਨੈਲ ਸਿੰਘ ਨੂੰ ਮਿਲਣਾ ਚਾਹਿਆ ਤੇ ਉਹ ਆਪਣੀ ਕਾਰਬਾਈਨ ਲੈ ਕੇ ਨਿਸ਼ਾਨ ਸਾਹਿਬਾਂ ਦੇ ਪਿੱਛੋਂ ਦੀ ਜਦੋਂ ਜਿੱਥੇ ਢਾਡੀ ਲੱਗਦੇ ਆ, ਤੇ ਜੇ ਆਪਾਂ ਦਰਬਾਰ ਸਾਹਿਬ ਨੂੰ ਮੂੰਹ ਕਰੀਏ ਤੇ ਖੱਬੇ ਬੰਨੇ ਥਾਣੀ ਜਦੋਂ ਤਾਂਹ ਚੜ੍ਹਨ ਲੱਗੇ ਆ ਤੇ ਕਈ ਸਨਾਈਪਰਾਂ ਨੇ ਉਹਨਾਂ ਦੇ ਉੱਤੇ ਗੋਲੀਆਂ ਦਾਗੀਆਂ ਤੇ ਉਹ ਬਹੁਤ ਜ਼ਿਆਦਾ ਭਾਰੀ ਜ਼ਖਮਾਂ ਨਾਲ ਸੰਤਾਂ ਕੋਲ ਪਹੁੰਚ ਗਏ। ਤੇ ਸੰਤਾਂ ਨੇ ਇਹ ਗੱਲ ਕਹੀ ਆ ਵੀ ਜਨਰਲ ਸਾਹਿਬ ਇਹ ਕੀ ਕੀਤਾ? ਉਹ ਕਹਿੰਦੇ ਵੀ ਜੋ ਇਹ ਧਾਰ ਕੇ ਆਏ ਸੀਗੇ ਉਹ ਨਹੀਂ ਹੋਇਆ, ਬਾਹਰ ਇਹਨਾਂ ਦੀਆਂ ਲਾਸ਼ਾਂ, ਇਹਨਾਂ ਦੀਆਂ ਕੂਕਾਂ ਅਸਮਾਨ ਨੂੰ ਜਾ ਰਹੀਆਂ ਨੇ, ਢੇਰ ਲੱਗੇ ਆ। ਹਾਂ, ਜਿੰਨੀ ਇਹਨਾਂ ਟੋਪੀ ਵਾਲਿਆਂ ਦੀ ਮੈਂ ਸੇਵਾ ਕੀਤੀ ਆ ਉਨੀ ਮੈਂ ਪੰਥ ਦੀ ਨਹੀਂ ਕਰ ਸਕਿਆ, ਪਰ ਫਿਰ ਵੀ ਮਨ ਬੜਾ ਖੁਸ਼ ਆ। ਇੰਨੀਆਂ ਗੋਲੀਆਂ ਲੱਗਣ ਦੇ ਬਾਅਦ ਵੀ ਜਨਰਲ ਸਾਹਿਬ ਬੜੇ ਵੀਰ ਰਸ ਦੇ ਵਿੱਚ ਬੜੇ ਉੱਚੀ ਉੱਚੀ ਜਨਰਲ ਆਪਣੇ ਸੰਤ ਜਰਨੈਲ ਸਿੰਘ ਨਾਲ ਤੇ ਸਿੰਘਾਂ ਨਾਲ ਮੁਖਾਤਬ ਸੀਗੇ। ਤੇ ਉਦੋਂ ਬਾਅਦ ਇੱਕ ਕੰਧ ਨਾਲ ਸਰ੍ਹਾਣੇ ਲਾ ਕੇ ਉਹਨਾਂ ਨੂੰ ਰੱਖ ਦਿੱਤਾ ਗਿਆ। ਹੌਲੀ ਹੌਲੀ ਉਹਨਾਂ ਤੋਂ ਖੂਨ ਸਾਰਾ ਨਿਕਲਦਾ ਆਇਆ ਉਹਨਾਂ ਦੇ ਸਰੀਰ ਚੋਂ ਜਿਹੜੀ ਜਾਨ ਨਿਕਲ ਗਈ ਤੇ ਉਹ ਬੋਲ ਪੂਰੇ ਹੋਏ। ਸਾਹਮਣੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ, ਝੋਲੀ ਗੁਰੂ ਹਰਗੋਬਿੰਦ ਸਾਹਿਬ ਦੀ ਆ, ਜਰਨੈਲ ਉਹਨਾਂ ਦਾ ਬਾਬਾ ਦੀਪ ਸਿੰਘ ਸਾਹਮਣੇ ਖਲੋਤਾ ਵਾ। ਜਿਸ ਪਿਆਰੇ ਸਿਓ ਨੇਹੁ ਤਿਸ ਆਗੈ ਮਰ ਚੱਲੀਏ, ਤ੍ਰਿਗ ਜੀਵਨ ਸੰਸਾਰ ਤਾਕੇ ਵੀ ਪਾਛੈ ਜੀਵਨਾ। ਇਹਨਾਂ ਪੰਕਤੀਆਂ ਨੂੰ, ਇਸ ਗੁਰਬਾਣੀ ਨੂੰ ਆਪਣੇ ਮਨ ਤੇ ਵਸਾ ਕੇ ਪੂਰਾ ਕਰਦਾ ਹੋਇਆ ਜਨਰਲ ਸ਼ਬੇਗ ਸਿੰਘ ਜਿੱਤ ਦਾ ਜਸ਼ਨ ਮਨਾਉਂਦਾ ਹੋਇਆ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਗੋਦ ਵਿੱਚ ਜਾ ਵਿਰਾਜਿਆ। ਸੋ ਇਹ ਸੀ ਉਹਨਾਂ ਸੂਰਮਿਆਂ ਦੀ ਗਾਥਾ, ਉਹਨਾਂ ਮਰਜੀਵੜਿਆਂ ਯੋਧਿਆਂ ਦੀ ਗਾਥਾ, ਜਿਹੜੀ ਸਦਾ ਸਾਡੇ ਸੀਨੇ 'ਚ ਰਹੂ, ਗਾਂਹ ਸਾਡੀਆਂ ਨਸਲਾਂ 'ਚ ਰਹੂਗੀ। ਅਸੀਂ ਕਦੀ ਨਾ ਇਹਨਾਂ ਮੰਨੀ ਆ, ਨਾ ਇਹਨਾਂ ਦੀ ਮੰਨਾਂਗੇ। ਸੋ ਇੰਨੀਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਅੱਗੇ ਕੋਈ ਹੋਰ ਗੱਲਬਾਤ ਤੇ ਦੱਸ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ ਸਾਡੇ ਲਈ ਤੇ ਇਸ ਬਲੂ ਸਟਾਰ ਬਾਰੇ, Operation blue star ਬਾਰੇ ਤੁਸੀਂ ਗੱਲਬਾਤ ਕੀਤੀ ਹੈ। ਬਹੁਤ ਹੀ ਦਰਦਨਾਕ ਜਿਹੜਾ ਘਟਨਾ ਹੋਈ ਹੈ, ਵੱਡਾ ਘੱਲੂਘਾਰਾ ਜੋ ਸਿੱਖਾਂ ਨਾਲ ਵਾਪਰਿਆ ਏ, ਘਰਾਂ ਦੇ ਘਰ ਜਿਹੜੇ ਖਾਲੀ ਹੋ ਗਏ ਨੇ। ਆਪਾਂ ਤਾਂ ਗੱਲਾਂ ਕਰਕੇ ਆਪਣੇ ਅੱਖਾਂ ਵਿੱਚ ਹੰਝੂ ਆ ਗਏ ਨੇ, ਤੇ ਜਦੋਂ ਜਿਹੜੇ ਪਰਿਵਾਰਾਂ ਨਾਲ ਬੀਤੀ ਆ ਉਹਨਾਂ ਉੱਤੇ ਕੀ ਬੀਤਦੀ ਹੋਣੀ ਆ।
ਮੈਂ ਨਾ ਆਪਣੇ ਆਪ ਨੂੰ ਮਸਾਂ ਕੰਟਰੋਲ ਕੀਤਾ, ਕਿਉਂਕਿ ਮੈਂ ਤੁਹਾਨੂੰ ਜੱਜ ਕਰ ਰਿਹਾ ਸੀਗਾ।
ਜਿਹੜੇ ਉਹਨਾਂ
ਹੋ ਸਕਦਾ ਮੇਰੀ ਐਨਕ ਡੇ ਨਾਈਟ ਹੋਵੇ, ਮੇਰੀਆਂ ਅੱਖਾਂ ਤੁਹਾਨੂੰ ਨਾ ਨਜ਼ਰ ਆਉਂਦੀਆਂ ਹੋਣ। ਮੈਂ ਆਪਣੇ ਹਾਵ ਭਾਵ ਬੜੇ, ਕਿਉਂਕਿ ਲਹੂ ਭਰੀ ਤੇ ਖੂਨ ਭਰੀ ਛੋਟੇ ਛੋਟੇ ਬੱਚਿਆਂ ਦੀ, ਮਾਤਾਵਾਂ ਦੀ ਗਾਥਾ ਪੇਸ਼ ਕਰਨੀ ਸੌਖੀ ਨਹੀਂ।
ਉਹ ਆਟੋਮੈਟਿਕ ਹੀ ਅੰਦਰੋਂ ਨਿਕਲਿਆ ਜੀ।
ਕੋਈ ਸੁਣ ਕੇ ਸਾਨੂੰ ਕਵੇ ਵੀ ਇਹ ਕੀ ਬੋਲ ਰਹੇ ਨੇ, ਇਹ ਬੋਲ ਥੋੜੀ ਰਹੇ ਆ, ਇਹ ਬੋਲਿਆ ਜਾ ਰਿਹਾ ਦਰਦ ਵਾ।
ਦਰਦ।
ਇਹ ਸਾਡਾ ਕੱਟਿਆ ਵੱਢਿਆ ਘੱਲੂਘਾਰਿਆਂ ਚੋਂ ਨਿਕਲਿਆ ਹੋਇਆ ਇੱਕ ਬਚਨ ਬਿਲਾਸ ਆ, ਜਿਹੜਾ ਸੰਗਤ ਜੀ ਅਸੀਂ ਆਪ ਜੀ ਦੇ ਸਾਹਮਣੇ ਰੱਖਿਆ ਵਾ। ਕੋਈ ਇਹੋ ਜਿਹੀ ਜਮਾਤ ਦੀ ਗੱਲਬਾਤ, ਹਾਸਾ ਠੱਠਾ ਨਹੀਂਗਾ, ਇਹ ਸਾਡਾ ਦੁੱਖ ਆ, ਇਹ ਸਾਡਾ ਦੁਖਾਂਤ ਆ। ਸੋ ਆਪਾਂ ਲਈਏ ਛੁੱਟੀ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।